ਗੋਸ਼ਟ ਨਿਤ ਠਾਨੈ। ਗੁਰੂ ਅੰਗਦ ਸਾਹਿਬ ਮਹਾਰਾਜ ਬਾਬਾ ਬੁੱਢਾ ਜੀ ਦੇ ਨਾਲ ਗੋਸ਼ਟ ਕਰਦੇ ਨੇ। ਗੋਸ਼ਟ ਦਾ ਮਤਲਬ ਹੁੰਦਾ ਵਿਚਾਰ ਕਰਨਾ। ਤੇ ਜੇ ਆਪਾਂ ਅੱਜ ਬਾਬਾ ਬੁੱਢਾ ਜੀ ਨੂੰ ਕਹੀਏ ਵੀ ਬਾਬਾ ਬੁੱਢਾ ਜੀ ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਤੇ ਗੱਲ ਬਣਦੀ ਆ। ਕਿਉਂ? ਕਿਉਂਕਿ ਜਿਹੜਾ ਰਾਜਾ ਤੇ ਵਜ਼ੀਰ ਹੁੰਦਾ ਨਾ, ਉਹ ਇੱਕ ਦੂਜੇ ਦੀ ਸਲਾਹ ਨਾਲ ਚੱਲਦੇ ਨੇ, ਹੈਨਾ। ਸਰੀਰ ਵਿੱਚ ਗੁਰੂ ਸੀ, ਸਰੀਰ ਅੰਦਰ ਸਿੱਖ ਸੀ, ਵਿਚਾਰ ਗੋਸ਼ਟੀ ਹੈ। ਇੱਕ ਰਾਜਾ ਹੈ ਤੇ ਇੱਕ ਵਜ਼ੀਰ ਹੈ, ਇੱਕ ਗੁਰੂ ਹੈ ਤੇ ਇੱਕ ਸਿੱਖ ਹੈ। ਅੱਜ ਬਹੁਤਾਤ ਗਿਣਤੀ 'ਚ ਨਾ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ। ਕਈ ਵਾਰ ਸਾਨੂੰ ਕਿਹਾ ਜਾਂਦਾ ਵੀ ਇਹ ਗੁਰੂ ਘਰ ਦੇ ਵਜ਼ੀਰ ਨੇ, ਤੇ ਮੈਂ ਬੇਨਤੀ ਕਰਨਾ ਭਾਗਾਂ ਵਾਲੋ, ਵਜ਼ੀਰ ਦਾ ਮਤਲਬ ਪਹਿਲਾਂ ਪਤਾ ਹੋਣਾ ਚਾਹੀਦਾ। ਵਜ਼ੀਰ ਹਮੇਸ਼ਾ ਉਹ ਹੁੰਦਾ ਜਿਹੜਾ ਰਾਜੇ ਨੂੰ ਸਲਾਹ ਦਿੰਦਾ ਹੈ। ਜਿਵੇਂ ਇੱਥੇ ਬਾਬਾ ਬੁੱਢਾ ਜੀ ਦਾ ਜ਼ਿਕਰ ਕੀਤਾ, ਜਦੋਂ ਸਾਡਾ ਸੰਪੂਰਨ ਗੁਰੂ ਹੈ ਤੇ ਸ਼ਬਦ ਰੂਪ ਦੇ ਅੰਦਰ ਗੁਰੂ ਹੈ, ਅਸੀਂ ਗੁਰੂ ਤੇਰੇ ਘਰ ਦੇ ਸੇਵਾਦਾਰ ਤੇ ਹੋ ਸਕਨੇ ਆ, ਪਰ ਤੇਰੇ ਵਜ਼ੀਰ ਅਸੀਂ ਬਣ ਨਹੀਂ ਸਕਦੇ। ਮੇਰੀ ਕੀ ਸਮਰੱਥਾ ਕਿ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਨੂੰ ਕੋਈ ਸਲਾਹ ਦਿਆਂ? ਮੇਰੀ ਕੀ ਸਮਰੱਥਾ ਵੀ ਮੈਂ ਤੁਹਾਨੂੰ ਕੋਈ ਵਿਚਾਰ ਦਿਆਂ? ਹਾਂ, ਮੈਂ ਗ੍ਰੰਥ ਪੜ੍ਹਨ ਵਾਲਾ ਗ੍ਰੰਥੀ ਤੇ ਹੋ ਸਕਦਾ, ਮੈਂ ਸੇਵਾ ਕਰਨ ਵਾਲਾ ਸੇਵਾਦਾਰ ਤੇ ਹੋ ਸਕਣਾ, ਪਰ ਗੁਰੂ ਸਾਹਿਬ ਮਹਾਰਾਜ ਮੈਂ ਤੁਹਾਡਾ ਕਦੇ ਵਜ਼ੀਰ ਬਣ ਨਹੀਂ ਸਕਦਾ। ਤੇ ਜੇ ਵਜ਼ੀਰ ਦੀ ਪਦਵੀ ਹਾਸਲ ਕਰਨ ਦਾ ਬੰਦੇ ਦਾ ਮਨ ਵੀ ਹੋਵੇ, ਜੇ ਚਾਹਵਾਨ ਵੀ ਹੋਵੇ, ਫਿਰ ਵੀ ਭਾਗਾਂ ਵਾਲੋ ਬੰਦੇ ਦਾ ਆਪਣਾ ਜੀਵਨ, ਬੰਦੇ ਦਾ ਆਪਣਾ ਪੂਰਾ ਕਰੈਕਟਰ ਬਾਬਾ ਬੁੱਢਾ ਜੀ ਵਰਗਾ ਹੋਣਾ ਚਾਹੀਦਾ ਆ। ਜੇ ਕਰੈਕਟਰ ਉਹਦੇ ਵਰਗਾ ਹੋਵੇਗਾ ਫਿਰ ਭਾਵੇਂ ਕੋਈ ਵਜ਼ੀਰ ਕਹਿ ਲੇ ਤੇ ਗੱਲ ਬਣਦੀ ਏ, ਤੇ ਜੇ ਆਪਣਾ ਕਰੈਕਟਰ ਹੀ ਭਾਗਾਂ ਵਾਲਿਓ ਬਾਬੇ ਪ੍ਰਿਥੀ ਚੰਦ ਵਰਗਾ, ਰਾਮ ਰਾਏ ਵਰਗਾ ਏ, ਤੇ ਫਿਰ ਮੈਂ ਗੁਰੂ ਤੇਰੇ ਘਰ ਦਾ ਵਜ਼ੀਰ ਕਿੱਥੋਂ? ਜੇ ਮੇਰਾ ਜੀਵਨ ਹੀ ਚੋਰਾਂ ਵਾਲਾ, ਡਾਕੂਆਂ ਵਾਲਾ, ਧਾੜਵੀਆਂ ਵਾਲਾ ਆ, ਲੁੱਟਾਂ ਖੋਹਾਂ ਕਰਨ ਵਾਲਾ ਹੈ, ਫਿਰ ਮੈਂ ਤੇਰੇ ਘਰ ਦਾ ਸੇਵਾਦਾਰ ਵੀ ਕਹਾਉਣ ਦਾ ਹੱਕਦਾਰ ਨਹੀਂ, ਮੈਂ ਤੇਰਾ ਵਜ਼ੀਰ ਕਿੱਥੋਂ ਬਣ ਜਾਵਾਂਗਾ? ਆ ਵਜ਼ੀਰ ਏ। ਬੁੱਢੇ ਸੋ ਗੋਸ਼ਟ ਨਿਤ ਠਾਨੈ, ਸ੍ਰੀ ਸਤਿਗੁਰ ਕੇ ਚਲਤ ਮਾਨੈ। ਜਿੱਥੇ ਵਿਚਾਰ ਗੋਸ਼ਟੀ ਰਾਜਾ ਤੇ ਵਜ਼ੀਰ ਕਰਦੇ ਨੇ, ਉੱਥੇ ਇੱਕ ਰਾਜਾ ਹੁੰਦਾ ਤੇ ਇੱਕ ਵਜ਼ੀਰ ਹੁੰਦਾ। ਸਾਨੂੰ ਤੇ ਗੁਰੂ ਨੇ ਹੁਕਮ ਕੀਤਾ ਆ ਵੀ ਸਭ ਸਿੱਖਨ ਕੋ, ਬੋਲੋ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਹੁਕਮ ਹੈ। ਗ੍ਰੰਥ।
ਸਾਨੂੰ ਤੇ ਹੁਕਮ ਗ੍ਰੰਥ ਨੂੰ ਮੰਨਣ ਦਾ ਆ ਵੀ ਇਹਨੂੰ ਗੁਰੂ ਮੰਨਣਾ ਆ, ਇਹ ਥੋੜੀ ਕਿਹਾ ਵੀ ਤੂੰ ਇਹਦਾ ਵਜ਼ੀਰ ਬਣ ਜਾ। ਪਰ ਪਤਾ ਨਹੀਂ ਕਿੱਥੋਂ ਕਾਢ ਨਿਕਲ।